ਮੈਂ ਪ੍ਰਆਸ ਕਰਾਂ ਉਹਦੇ ਸਿਰ ਤੇ ਪਰਦੇਸਾਂ 'ਚ ਨਹੀਂ ਜਾਂਦੀ, ਮੇਰਾ ਜਵਾਕ ਨੂੰ ਰੋਆ ਕੇ ਰੱਖਦਾ, ਸਾਰਾ ਕਰ ਲਾ ਤੇ ਕੱਟੀ ਗਈ, ਕਿੱਥੇ ਜਾਣਾ? ਮੇਰਾ ਸ਼ੌਕ, ਮੇਰਾ ਸ਼ੌਕ। ਮੈਂ ਕੀ ਕਰਾਂ, ਮੈਂ ਕੀ ਕਰਾਂ, ਤੇਰੇ ਸਿਰ ਤੇ ਜਵਾਕ ਤੋਂ ਵੀ ਸਾਹ ਕੇ ਰੱਖੀ ਮੇਰੇ ਫੁੱਲਾਂ ਵਰਗਾ ਪੁੱਤ ਮਾਰਦਾ ਨੀ, ਮੈਂ ਕੀ ਇਨਸਾਫ ਦੱਸ ਮੈਨੂੰ। ਉਹਦੀਆਂ ਮੈਂ ਮਿੰਨਤਾਂ ਤਰਲੇ ਕਰੀ, ਉਹਦੀ ਮਾਂ ਦੇ ਮੈਂ ਮਿੰਨਤਾਂ ਤਰਲੇ ਕਰੇ, ਸਾਰਾ ਕਰ ਲੈਣਾ। ਮੇਰਾ ਜਵਾਕ ਰੋਂਦਾ ਤੇ ਮਰ ਗਿਆ ਨੀ ਘਰੋਂ ਕੱਢਤਾ। ਪੁੱਤਾਂ ਦੇ ਪੈਰ ਤੇ ਬਿਠਾ ਕੇ ਬਾਬਿਆਂ ਨੂੰ ਪੂਛਾਂ ਨੂੰ ਪੂਰਾ ਪੈਰ ਥੱਲੇ ਨਹੀਂ ਜਾਣ ਦਿੱਤਾ। ਇਹ ਜਵਾਕ ਰੋਂਦਾ ਰੱਖਦਾ ਨਹੀਂ ਸਾਂਭਿਆ। ਮੇਰੀ ਦੋ ਦੋਸਤੀ ਆ, ਮੈਂ ਪਰਿਵਾਰ ਦੋਸਤ ਆ।
ਇਹ ਤਸਵੀਰਾਂ ਜੋ ਤੁਸੀਂ ਰੋਂਦੀ ਮਾਂ ਦੀਆਂ ਦੇਖ ਰਹੇ ਹੋ, ਇਸ ਮਾਂ ਦਾ ਪੁੱਤ ਹੁਣ ਜਹਾਨੋਂ ਤੁਰ ਗਿਆ। ਦਰਅਸਲ ਮਲੇਰਕੋਟਲਾ ਦੇ ਰਹਿਣ ਵਾਲੇ ਇਸ ਨੌਜਵਾਨ ਦੀ ਇੰਗਲੈਂਡ ਦੇ ਵਿੱਚ ਮੌਤ ਹੋ ਗਈ ਹੈ। ਪਰਿਵਾਰ ਦੇ ਬਹੁਤ ਵੱਡੇ ਇਲਜ਼ਾਮ ਲਾਏ ਜਾ ਰਹੇ ਨੇ ਦੂਜੀ ਧਿਰ ਦੇ ਉੱਪਰ, ਕਿਉਂਕਿ ਨੌਜਵਾਨ ਮੁੰਡੇ ਦਾ ਕੁਝ ਹੀ ਮਹੀਨੇ ਪਹਿਲਾਂ ਵਿਆਹ ਹੋਇਆ ਸੀ ਤਾਂ ਮ੍ਰਿਤਕ ਨੌਜਵਾਨ ਦੇ ਪਰਿਵਾਰ ਦੇ ਵੱਲੋਂ ਕੁੜੀ ਤੇ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ। ਮ੍ਰਿਤਕ ਨੌਜਵਾਨ ਦੇ ਪਰਿਵਾਰ ਦਾ ਇਹ ਕਹਿਣਾ ਹੈ ਕਿ ਕੁੜੀ ਉਸ ਨੂੰ ਤੰਗ ਪਰੇਸ਼ਾਨ ਕਰਦੀ ਸੀ, ਜਿਸ ਕਰਕੇ ਨੌਜਵਾਨ ਦੀ ਮੌਤ ਹੋਈ ਹੈ। ਸਭ ਤੋਂ ਪਹਿਲਾਂ ਇਸ ਮਾਂ ਦੀਆਂ ਤਸਵੀਰਾਂ ਦੇਖੋ, ਜਿਸ ਮਾਂ ਦੇ ਅੱਖਾਂ 'ਚੋਂ ਅੱਥਰੂ ਨਹੀਂ ਰੁਕ ਰਹੇ। ਕਿੰਜ ਆਪਣੇ ਪੁੱਤ ਨੂੰ ਯਾਦ ਕਰਕੇ ਭੁੱਬਾਂ ਮਾਰ-ਮਾਰ ਕੇ ਰੋ ਰਹੀ ਹੈ ਮਾਂ। ਦਰਅਸਲ ਪਰਿਵਾਰ ਦਾ ਇਹ ਕਹਿਣਾ ਹੈ ਕਿ ਵਿਆਹ ਹੋਣ ਤੋਂ ਬਾਅਦ ਹੀ ਉਹਨਾਂ ਦੇ ਵਿੱਚ ਕਾਫੀ ਕਲੇਸ਼ ਰਹਿਣ ਲੱਗ ਗਿਆ ਤੇ ਕੁੜੀ ਉਸ ਮੁੰਡੇ ਨੂੰ ਇੰਗਲੈਂਡ ਦੇ ਵਿੱਚ ਬਹੁਤ ਤੰਗ ਕਰ ਰਹੀ ਸੀ। ਉਸ ਦੇ ਵੱਲੋਂ ਪੈਸੇ ਦੀ ਮੰਗ ਕੀਤੀ ਜਾ ਰਹੀ ਸੀ। ਇਸ ਵਿਚਾਲੇ ਜਦ ਉਹਨਾਂ ਦੇ ਵਿੱਚ ਕਲੇਸ਼ ਵੱਧ ਗਿਆ ਤੇ ਮੁੰਡੇ ਨੂੰ ਘਰੋਂ ਵੀ ਬਾਹਰ ਕੱਢ ਦਿੱਤਾ ਗਿਆ, ਜਿਸ ਤੋਂ ਬਾਅਦ ਉਹਨੇ ਸੜਕਾਂ ਤੇ ਧੱਕੇ ਖਾਧੇ, ਖਾਣ ਲਈ ਵੀ ਉਸਦੇ ਲਾਲੇ ਪੈ ਗਏ, ਜਿਸ ਤੋਂ ਬਾਅਦ ਮੁੰਡੇ ਦੀ ਮੌਤ ਹੋ ਗਈ ਹੈ ਤੇ ਹੁਣ ਪਰਿਵਾਰ ਪੰਜਾਬ ਸਰਕਾਰ ਅੱਗੇ ਗੁਹਾਰ ਲਗਾ ਰਿਹਾ ਹੈ ਕਿ ਉਹਨਾਂ ਦੀ ਕਿਸ ਤਰੀਕੇ ਦੇ ਨਾਲ ਮਦਦ ਕੀਤੀ ਜਾਵੇ। ਦੱਸਿਆ ਜਾ ਰਿਹਾ ਹੈ ਕਿ ਅੱਠ ਮਹੀਨੇ ਪਹਿਲਾਂ ਵਿਆਹ ਹੋਇਆ ਸੀ, ਅੱਠ ਮਹੀਨੇ ਬਾਅਦ ਹੀ ਇਸ ਮੁੰਡੇ ਦੀ ਮੌਤ ਹੋ ਗਈ ਹੈ। ਪਰਿਵਾਰ ਇਸ ਵਕਤ ਪੂਰਾ ਸਦਮੇ ਦੇ ਵਿੱਚ ਹੈ, ਕਿਉਂਕਿ ਜਿਸ ਪਰਿਵਾਰ ਦਾ ਗੱਭਰੂ ਜਵਾਨ ਪੁੱਤ ਜਹਾਨੋਂ ਤੁਰ ਜਾਵੇ, ਉਸ ਮਾਂ ਤੇ ਕੀ ਬੀਤਦੀ ਹੋਵੇਗੀ, ਇਹ ਤਸਵੀਰਾਂ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਹਾਲਾਂਕਿ ਇਸ ਇਲਜ਼ਾਮਾਂ ਦੇ ਵਿੱਚ ਕਿੰਨੀ ਕੀ ਸੱਚਾਈ ਹੈ, ਉਹ ਹਜੇ ਜਾਂਚ ਦਾ ਵਿਸ਼ਾ ਹੈ, ਕਿਉਂਕਿ ਮ੍ਰਿਤਕ ਪਰਿਵਾਰ ਦੇ ਵੱਲੋਂ ਬਹੁਤ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ ਕੁੜੀ ਦੇ ਉੱਪਰ। ਇਹ ਤਸਵੀਰਾਂ ਲਗਾਤਾਰ ਤੁਹਾਡੀ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਆਓ ਸੁਣਦੇ ਹਾਂ ਕਿ ਪਰਿਵਾਰ ਦਾ ਇਸ ਪੂਰੇ ਮਾਮਲੇ ਤੇ ਕੀ ਕਹਿਣਾ ਹੈ।
ਮੇਰੇ ਬੇਟੇ ਨੂੰ ਮੈਂ ਸਤੰਬਰ 'ਚ ਵਿਆਹ ਕਰਿਆ ਜੀ। ਵਿਆਹ ਕਰਨ ਤੋਂ ਬਾਅਦ ਅਕਤੂਬਰ 'ਚ ਕੁੜੀ ਨੂੰ ਬਾਹਰ ਭੇਜਿਆ, ਸਾਰੇ ਪੈਸੇ ਮੈਂ ਲਾਏ ਜੀ ਕੋਲ। ਪੈਸੇ ਲਾ ਕੇ ਬਾਹਰੇ ਜਾਣ ਤੋਂ ਬਾਅਦ ਡੇਢ ਕੁ ਮਹੀਨੇ ਦੇ ਵਿੱਚ ਵਿੱਚ ਬੇਟੇ ਦਾ ਵੀਜ਼ਾ ਆ ਕੇ ਉਹਨੂੰ ਵੀ ਦਸੰਬਰ ਦੇ ਵਿੱਚ ਮੈਂ ਬਾਹਰ ਭੇਜਤਾ ਜੀ। ਅਤੇ ਦਸੰਬਰ 'ਚ ਉਹਨੂੰ ਜਾਣ ਸਾਰ ਕੁੜੀ ਨੇ ਇਹੀ ਉਹ ਕਰਨ ਲੱਗੀ, ਉਹ 'ਤੇ ਡਿਸਪੈ ਪਾਉਣ ਲੱਗੀ ਵੀ ਮੈਨੂੰ ਪੈਸੇ ਦੱਸ ਕਿੰਨੇ ਲੈ ਕੇ ਆਇਆ, ਕਿੰਨੇ ਨਹੀਂ। ਅਤੇ ਉਹ ਤੋਂ ਬਾਅਦ ਪੈਸੇ ਹੋਰ ਮੰਗਾ ਘਰੋਂ, ਉਹਨੂੰ ਧਮਕੀ ਜ਼ੋਰ ਲਾਉਣ ਲੱਗੇ। ਅਤੇ ਉਹ ਤੋਂ ਬਾਅਦ ਜੀ ਉਹ ਬੇਟੇ ਨੇ ਪੈਸਿਆਂ ਕੰਨੀਓ ਮਨ੍ਹਾ ਕਰਤਾ ਵੀ ਮੈਂ ਘਰੋਂ ਨਹੀਂ ਮੰਗਵਾਉਂਦਾ, ਵੀ ਉਰੇ ਚਾਹੇ ਮੈਂ ਕੰਮ ਕਰਕੇ ਆਪਦਾ ਉਹ ਕਰੂੰਗਾ। ਅਤੇ ਉਹਨੇ ਨੌ ਦਸ ਦਿਨ ਰੱਖਣ ਦੇ ਉਹ 'ਤੇ ਦੋ ਦਸੰਬਰ ਨੂੰ, ਦੋ ਜਨਵਰੀ ਨੂੰ ਉਹਨੂੰ ਧਮਕੀਆਂ ਦੇ ਦੇ ਉਹਦਾ ਸਮਾਨ ਬਾਹਰੇ ਸੁੱਟਤਾ ਜੀ ਕਮਰੇ ਤੋਂ। ਉਹਨੂੰ ਧਮਕੀਆਂ ਦੇ ਕਿਹਾ ਵੀ ਤੇਰੇ ਬਾਪ ਦਾ ਕਮਰਾ ਨਹੀਂ, ਤੂੰ ਇੱਥੋਂ ਜਾ। ਅਤੇ ਉਹ ਬਹੁਤ ਦਿਨ ਬਾਹਰੇ ਭਟਕਦਾ ਫਿਰਿਆ ਜੀ, ਕਦੇ ਪੁਲਾਂ ਥੱਲੇ, ਪਤਾ ਨਹੀਂ ਕਿੱਥੇ ਕਿੱਥੇ ਉਹਨੇ ਰਾਤ ਕੱਟੀ ਅਸੀਂ ਉਹ 'ਤੇ ਨਹੀਂ। ਅਤੇ ਉਹ ਤੋਂ ਬਾਅਦ ਅਸੀਂ ਪਿੰਡ ਦੇ ਬੰਦਿਆਂ ਨੂੰ ਉੱਥੇ ਸੰਪਰਕ ਕਰਿਆ ਅਤੇ ਉਹ ਉਹਨੂੰ ਘਰੇ ਲੈ ਕੇ ਗਏ ਜੀ। ਉਹਨਾਂ ਨੇ ਕੰਮ ਦਵਾਇਆ ਅਤੇ ਉਹਨੂੰ ਰਹਿਣ ਲਈ ਕਿਰਾਏ 'ਤੇ ਕਮਰਾ ਦਿੱਤਾ, ਸਾਰਾ ਕੁਝ ਉਹ ਕਰਿਆ ਜੀ। ਫੇਰ ਵੀ ਉਹਨੂੰ ਧਮਕੀਆਂ ਮਿਲਦੀਆਂ ਰਹੀਆਂ ਨੇ। ਫਿਰ ਉਹਦੇ ਕਾ ਕੱਪੜੇ ਵੀ ਫੋਲੇ ਗਏ ਜਾ ਕੇ ਵੀ ਉਹਦਾ ਕਾਰਡ, ਪਾਸਪੋਰਟ, ਕਾਗਜ਼ ਅਸੀਂ ਆਪਦੇ ਕੋਲੇ ਜ਼ਬਤ ਕਰ ਲਈ। ਅਤੇ ਜ਼ਬਤ ਕਰਨ ਦੇ ਉਹਦਾ ਵਰਕ ਪਰਮਿਟ ਖਤਮ ਹੋ ਰਿਹਾ ਸੀਗਾ। ਅਸੀਂ ਬਹੁਤ ਅਪੀਲ ਕਰੀ ਇੱਥੇ ਪੰਚਾਇਤਾਂ ਨੂੰ ਵੀ, ਫਿਰ ਐਸ ਐਸ ਪੀ ਸਾਹਿਬ ਦੇ ਵੀ ਅਪੀਲ ਕਰੀ ਵੀ ਸਾਨੂੰ ਉਹ ਕਰੋ। ਉਹਦੇ ਬਾ ਮਾਂ ਬਾਪ ਜਮਾਂ ਹੀ ਮੰਨੇ ਨਹੀਂ ਜੀ, ਕਹਿੰਦੇ ਸਾਡੀ ਕੁੜੀ ਨੇ ਰਹਿਣਾ ਨਹੀਂ। ਅਸੀਂ ਕਿਹਾ ਵੀ ਅਸੀਂ ਵਿਆਹ ਕਰਿਆ ਘਰ ਵਸਾਉਣ ਨੂੰ ਕਰਿਆ ਜੀ, ਨਾ ਕਿ ਉਜਾੜਨ ਨੂੰ। ਅਤੇ ਉਹਨਾਂ ਨੇ ਇੱਕ ਨਾ ਸੁਣੀ। ਥਾਣੇ ਦੇ ਵਿੱਚ ਇੱਕ ਦਿਨ ਕਹੇ, ਦੋ ਦਿਨ ਕਹਿ ਕੇ ਦਸ ਦਸ ਦਿਨ ਆਉਂਦੇ ਨਹੀਂ ਸੀਗੇ। ਇੱਥੇ ਸੱਦਦੇ ਰਹੇ ਨੇ ਐਸ ਐਚ ਓ ਸਾਹਿਬ ਆਪਣੇ ਸੰਦੌੜ ਥਾਣੇ 'ਚ ਜੀ। ਫੇਰ ਵੀ ਜੇ ਉਹਨਾਂ ਨੇ ਪੰਜ ਦਿਨ ਕਹਿਣਾ, ਵੀਹ ਦਿਨ ਆਉਣਾ ਨਾ, ਫਿਰ ਵੀ ਲਾਰੇ ਲਾਈ ਗਏ, ਅਸੀਂ ਕੁੜੀ ਨੂੰ ਸਮਝਾਉਂਦੇ ਹਾਂ, ਅਸੀਂ ਕੁੜੀ ਨੂੰ ਸਮਝਾਉਂਦੇ ਹਾਂ। ਬਾਅਦ ਉਹਨਾਂ ਨੇ ਜਵਾਬ ਦਿੱਤਾ ਜੀ ਵੀ ਸਾ ਅਸੀਂ ਨਹੀਂ ਕੁੜੀ ਤੋਰਨੀ, ਵੀ ਉਹਦੇ ਕੋਲ ਜਾਣਾ ਨਹੀਂ ਜੀ। ਉਸ ਤੋਂ ਬਾਅਦ ਮੁੰਡੇ ਨੂੰ ਉੱਥੇ ਵੀ ਧਮਕੀਆਂ, ਕੁੜੀ ਨੇ ਜਾ ਕੇ ਮਰਨ ਤੋਂ ਤਿੰਨ ਦਿਨ ਪਹਿਲਾਂ ਉਹਦੇ ਫੇਰ ਟੇਚੀ ਟੂਚੀ ਫੋਲੇ ਜੀ ਵੀ ਸਾਨੂੰ ਕਾਗਜ਼ ਮਿਲ ਜਾਣ ਉਹਦੇ ਕਾਗਜ਼, ਅਸੀਂ ਰਿਪੋਰਟ ਕਰਾਈਏ। ਹਾਂਜੀ, ਹਾਂਜੀ, ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲੇ ਜੀ, ਸਾਡੇ ਬੇਟੇ ਨੂੰ ਜਿਹੜਾ ਕੁਛ ਹੋਇਆ ਉਹਨੂੰ ਇਨਸਾਫ ਮਿਲੇ ਜੀ, ਗਾਹਾਂ ਨੂੰ ਕੋਈ ਹੋਰ ਨਾ ਕਰੇ ਇਹ ਕੰਮ।
ਇਨਸਾਫ ਦੀ ਮੰਗ।
ਮੇਰੇ ਬਾਲ ਬੜਾ ਕਨੋ ਦੇ ਸਿਰ ਤੇ ਪਰਦੇਸਾਂ ਚ ਭੇਜਿਆ ਤੇ ਮੇਰਾ ਜਵਾਕ ਨੂੰ ਰੋਆ ਕੇ ਰੱਖਤਾ। ਮੈਂ ਸਾਰਾ ਕਰ ਲਿਆ ਤੇ ਮੈਂ ਮਿੱਟੀ ਗਈ, ਕਿੱਥੇ ਜਾਵਾਂ ਦੱਸ ਦੋ ਮੈਂ ਕੀ ਕਰਾਂ? ਮੈਂ ਕਹਿ ਕੇ ਤੋਰਿਆ ਤੇਰੇ ਸਿਰ ਤੇ ਜਵਾਕ ਤੋਰ ਦੇ ਸਾਂਭ ਕੇ ਰੱਖੀ, ਮੇਰੇ ਫੁੱਲਾਂ ਵਰਗਾ ਪੁੱਤ ਮਾਰਤਾ ਨੇ। ਮੈਂ ਕੀ ਇਨਸਾਫ ਕਰ ਦੱਸ ਮੈਨੂੰ? ਉਹਦੀਆਂ ਮੈਂ ਮਿੰਨਤਾਂ ਤਰਲੇ ਕਰੇ, ਉਹਦੀ ਮਾਂ ਦੇ ਮੈਂ ਮਿੰਨਤਾਂ ਤਰਲੇ ਕਰੇ, ਹਣ ਸੱਸ ਸਾਰਾ ਕਰ ਲਿਆ ਤਾ ਮੇਰਾ ਜਵਾਕ ਰੋਲਦਾ ਤੇ ਮਰ ਗਿਆ ਨੇ, ਘਰੋਂ ਕੱਢਤਾ। ਪੰਦਰਾਂ ਦਿਨ ਬੈੱਡ ਤੇ ਬਿਠਾ ਕੇ ਬਾਬਿਆਂ ਵਾਂਗੂ ਪੂਜਾ ਨੂੰ ਪੂਰਾ ਪੈਰ ਥੱਲੇ ਨਹੀਂ ਲਾਉਣ ਦਿੱਤਾ ਮੈਂ। ਮੇਰੇ ਜਵਾਕ ਰੋਂਦਾ ਵਗ ਗਿਆ, ਉਹਨੇ ਨਹੀਂ ਸਾਂਭਿਆ। ਮੇਰੀ ਨੂੰਹ ਦੋਸ਼ੀ ਆ, ਉਹਦਾ ਪਰਿਵਾਰ ਦੋਸ਼ੀ ਹੋਇਆ।
ਬੇਟੇ ਨਾਲ ਗੱਲ ਹੋਈ ਸੀ ਆਖਰੀ ਵਾਰ?
ਵੀਰੇ, ਮੇਰਾ ਬੇਟਾ ਬਹੁਤ ਪਰੇਸ਼ਾਨ ਸੀ, ਕਦੇ ਗੱਲ ਕਰਦਾ, ਉਹ ਕਹਿੰਦਾ ਸਾਰਾ ਕਰ ਲਾਤਾ ਤੁਸੀਂ ਮੰਮੀ ਮੈਨੂੰ ਤੇ ਗਾਲਾਂ ਕੱਢਦੀ ਆ, ਘਰੋਂ ਬਾਹਰ ਜਾ ਕਹਿੰਦੀ ਆ, ਬਹੁਤ ਬੋਲਦੀ ਆ। ਮੈਂ ਕੀ ਕਰਾਂ, ਕਿੱਥੇ ਜਾਵਾਂ ਹੁਣ ਦੱਸੋ? ਮੇਰਾ ਜਵਾਕ ਕਿੱਥੋਂ ਮਿਲੂ ਮੈਨੂੰ? ਮੈਂ ਉਹ ਕਾਲੇ ਮੂੰਹ ਵਾਲੀ ਦੇ ਸਿਰ ਤੇ ਆਪਦਾ ਪੁੱਤ ਗਵਾ ਲਿਆ, ਆਏ ਆਪਦਾ ਪੁੱਤ ਗਵਾ ਲਿਆ ਉਹਦੇ ਪਿੱਛੇ ਤੋਰ ਕੇ। ਦੱਸੋ ਮੈਂ ਕੀ ਕਰਾਂ ਹੁਣ? ਕਿੱਥੋਂ ਮੇਰਾ ਪੁੱਤ ਮੈਨੂੰ ਮੁੜ ਕੇ ਕੋਠੇ ਸੁੱਟਾ? ਦੱਸੋ ਮੈਂ ਕੀ ਕਰਾਂ ਹੁਣ? ਮੇਰਾ ਗੁਰਵੀਰ ਕਿੱਥੋਂ ਮਿਲੂ ਮੈਨੂੰ? ਆਏ ਗੁਰਵੀਰ, ਤੇਰੀ ਮਾਂ ਬਾਪ ਤੇਰੇ ਬਿਨਾਂ ਛੋੜਨਗੇ। ਮੇਰੇ ਸ਼ਾਵਾ, ਮੇਰਾ ਗੁਰਵੀਰ ਲਿਆ ਦੋ ਕੋਈ ਮੈਨੂੰ, ਮੈਂ ਤਾਂ ਗੁਰਵੀਰ ਲੈਣਾ ਬਸ ਉਹਦਾ। ਮੇਰਾ ਗੁਰਵੀਰ, ਆਏ ਗੁਰਵੀਰ ਆਜਾ ਪੁੱਤ ਤੋਂ, ਆਏ ਗੁਰਵੀਰ ਆਜਾ ਪੁੱਤ ਤੋਂ ਆਜਾ।
ਬਸ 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 ਬਸ।
ਗੁਰਵੀਰ ਆਜਾ, ਗੁਰਵੀਰ ਆਜਾ, ਗੁਰਵੀਰ ਆਜਾ, ਪੁੱਤ ਆਜਾ, ਆਜਾ।
ਮੈਂ ਅ, ਅਸੀਂ ਆਪਣੇ ਭਤੀਜੇ ਨੂੰ ਅ, ਵਿਆਹ ਕਰਕੇ ਬਾਹਰ ਭੇਜਿਆ ਸੀਗਾ ਕਨ- ਅ, England ਦੇ ਵਿੱਚ, ਤੇ ਉਹ ਉੱਨੀ ਦਸੰਬਰ ਨੂੰ ਗਿਆ ਸੀਗਾ। ਅੱਜ ਅੱਠ ਮਹੀਨੇ ਹੋਏ ਨੇ ਹਜੇ ਗਏ ਨੂੰ, ਤੇ ਉਹਨੂੰ ਉਹਦੇ ਸ- ਸਹੁਰੇ ਪਰਿਵਾਰ ਵੱਲੋਂ, ਉਹਦੇ ਅ, ਕੁੜੀ ਵੱਲੋਂ ਕਾਫੀ ਤੰਗ ਪਰੇਸ਼ਾਨ ਕੀਤਾ ਗਿਆ ਜੀ। ਦੋ ਸਤਾਈ ਸਤੰਬਰ ਦਾ ਉਹਦਾ ਵਿਆਹ ਸੀਗਾ ਜੀ। ਅਸੀਂ ਸਾਰਾ ਪੈਸਾ ਮੇਰੇ ਭਰਾ ਨੇ, ਮੇਰੇ ਭਰਜਾਈ ਨੇ ਸਾਰਾ ਇਕੱਠਾ ਕਿਸੇ ਤੋਂ ਲਿਮਟਾਂ ਲੈ ਕੇ, ਕਰਜ਼ਾ ਲੈ ਕੇ ਉਹ ਅਸੀਂ ਭਰਿਆ। ਗੱਡੀਆਂ ਤੱਕ ਸੀ ਕਿ ਮੇਰੇ ਭਰਾ ਕੋਲੇ, ਉਹ ਵੇਚ ਕੇ ਅਸੀਂ ਉਹਨਾਂ ਨੂੰ ਤੋਰਿਆ ਹੈਗਾ ਜੀ। ਪਰ ਉਹਨਾਂ ਨੇ ਉੱਥੇ ਜਾ ਕੇ ਟੋਟਲੀ ਅੱਠ ਜਾਂ ਨੌਂ ਦਿਨ ਅ, ਭਤੀਜੇ ਨੂੰ ਰੱਖਿਆ ਹੈਗਾ ਨਾਲ। ਉਹਨਾਂ ਨੇ ਰੱਖਣ ਤੋਂ ਬਾਅਦ ਉਹਨੂੰ ਘਰੋਂ ਧੱਕੇ ਮਾਰ ਕੇ ਕੱਢਤਾ। ਜਿੰਨਾ ਉਹਦੇ ਕੋਲੇ ਪੈਸੇ ਦੇ ਕੇ ਇੱਥੋਂ ਭੇਜਿਆ ਸੀ, ਸਾਰੇ ਉਹਦੇ ਪੈਸੇ ਖੋਹ ਲਏ ਤੇ ਉਹਦੇ ਕੱਪੜੇ ਵੀ ਖੋਹ ਲਏ ਗਏ ਨੇ। ਉਦੋਂ ਜਦੋਂ ਬਿਮਾਰ ਹੋਏ, ਉਹ ਖੱਜਲ ਖੁਆਰ ਹੁੰਦਾ ਰਿਹਾ ਉਹ ਪੁਲਾਂ ਦੇ ਥੱਲੇ, ਕਦੇ ਕਿਤੇ, ਪੰਦਰਾਂ ਵੀਹ ਦਿਨ ਇੱਦਾਂ ਹੀ ਧੱਕੇ ਖਾਂਦਾ ਰਿਹਾ ਉਹ ਜੰਗਲਾਂ ਦੇ ਵਿੱਚ, ਕਦੇ ਕਿਤੇ। ਫਿਰ ਕੁਝ ਸਾਡੇ ਪਿੰਡ ਦੇ ਬੰਦੇ ਮਿਲੇ, ਉਹਨਾਂ ਨੂੰ ਫੋਨ ਕਰਕੇ ਉਹਦੀ ਠਹਿਰ ਦਾ ਬੰਦੋਬਸਤ ਕੀਤਾ, ਉਹਨੂੰ ਕੰਮ ਦਾ ਬੰਦੋਬਸਤ ਕੀਤਾ। ਫੇਰ ਵੀ ਉਹ ਲੜਕੀ ਵਾਲੇ ਉਹਨੂੰ ਉੱਥੋਂ, ਉਹਦੇ ਜਿਹੜੇ ਮਾਮੇ ਦੇ ਮੁੰਡੇ ਤੇ ਨੂੰਹ ਉਹਦੀ ਮਾਮੇ ਦੀ, ਉਹਨਾਂ ਨੂੰ ਧਮਕੀਆਂ ਦਿੰਦੇ ਸੀ, ਅਸੀਂ ਇੱਥੋਂ ਤੈਨੂੰ ਡਿਪੋਰਟ ਕਰਾ ਦਿਆਂਗੇ, ਤੈਨੂੰ ਮਾਰ ਦਿਆਂਗੇ। ਇੱਥੋਂ ਤੱਕ ਇੱਥੇ ਵੀ ਫੋਨ ਕਰਦੇ ਰਹੇ ਉਹ ਧਮਕੀਆਂ ਵਾਸਤੇ। ਤੇ ਲਾਸਟ ਮਰਨ ਤੋਂ ਉਹਦੇ ਚਾਰ ਦਿਨ ਪਹਿਲਾਂ ਉਹ ਕੁੜੀ ਆ ਕੇ ਉਹਦੇ ਕਮਰੇ 'ਚ ਉਹਦੇ ਸਮਾਨ ਵੀ ਫੋਲ ਕੇ ਗਈ ਹੈ, ਉਹਦੇ ਜਿਹੜੇ ਪੈਸੇ ਪਏ ਸੀ ਉਹ ਵੀ ਕੱਢ ਕੇ ਲੈ ਕੇ ਗਈ ਹੈ ਲਾਸਟ ਆ ਕੇ ਵੀ। ਤੇ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ। ਜਿੱਦਣ ਇਹ ਬਿਮਾਰ ਹੋਇਆ, ਅਸੀਂ ਮੈਂ ਖੁਦ ਉਹਦੇ ਫਾਦਰ ਸਾਹਿਬ ਨੂੰ ਫੋਨ ਕੀਤਾ ਵੀ ਤੁਸੀਂ ਆਪਦੀ ਕੁੜੀ ਨੂੰ ਫੋਨ ਕਰੋ, ਉਹਨੂੰ ਐਡਮਿਟ ਨਹੀਂ ਕਰ ਰਹੇ ਸੀ। ਅਗਰ ਬੱਚੇ ਨੂੰ ਸਾਡੇ ਨੂੰ ਐਡਮਿਟ ਕੀਤਾ ਜਾਂਦਾ, ਉਹ ਸੱਤ ਅੱਠ ਘੰਟੇ ਹਸਪੀਟਲ ਦੇ ਬਾਹਰ ਰਿਹਾ। ਅਗਰ ਉਹ ਉਸਨੂੰ ਸਹੀ ਟਾਈਮ ਤੇ ਟਰੀਟਮੈਂਟ ਮਿਲ ਜਾਂਦਾ, ਫਸਟ ਏਡ ਮਿਲ ਜਾਂਦੀ, ਤਾਂ ਉਹਦਾ ਇਹ ਹਾਦਸਾ ਹੋਣ ਤੋਂ ਬਚ ਜਾਣਾ ਸੀਗਾ। ਕਿਉਂਕਿ ਉਹਦੇ ਫਾਦਰ ਨੂੰ ਮੈਂ ਫੋਨ ਕੀਤਾ, ਉਹ ਕਹਿ ਰਿਹਾ ਸੀਗਾ ਵੀ ਮੈਂ ਅਸੀਂ ਨਹੀਂ ਭੇਜ ਸਕਦੇ ਆਪਦੀ ਕੁੜੀ ਨੂੰ, ਜਦ ਕਿ ਵਿਆਹ ਕੀਤਾ ਸੀ ਕੋਈ ਹੋਰ, ਅਸੀਂ ਤਾਂ ਉਹ ਕਹਿ ਨਹੀਂ ਰਹੇ ਸੀਗੇ। ਸਿਰਫ ਇੱਕ ਫੋਨ ਕਾਲ ਦੇ ਉੱਤੇ ਵੀ ਕਹਿ ਰਹੇ ਸੀ ਵੀ ਠੀਕ ਆ, ਤੁਸੀਂ ਪੁਲਿਸ ਵਾਲਿਆਂ ਨੂੰ ਤੁਹਾਡੀ ਕੁੜੀ ਇਹ ਕਹਿ ਦੇ ਵੀ ਮੇਰਾ ਹਸਬੈਂਡ ਆ, ਠੀਕ ਹੈ, ਡਿਸਪਿਊਟ ਚੱਲ ਰਿਹਾ, ਕੋਈ ਗੱਲ ਨਹੀਂ, ਉਹ ਤਾਂ ਮੈਟਰ ਅਲੱਗ ਹੈ। ਕੋਈ ਇਨਸਾਨੀਅਤ ਦੇ ਨਾਤੇ ਵੀ ਹੁੰਦਾ ਹੈਗਾ ਵੀ ਇਨਸਾਨੀਅਤ ਦੇ ਨਾਤੇ ਵੀ ਆਪਾਂ ਕਿਸੇ ਨੂੰ ਬੰਦੇ ਦੀ ਜਾਨ ਬਚਾ ਸਕਦੇ ਹਾਂ, ਪਰ ਉਹਨਾਂ ਨੇ ਇਹ ਵੀ ਨਹੀਂ ਕੀਤਾ ਹੈਗਾ। ਫੋਨ ਕਰਨ ਦੇ ਬਾਵਜੂਦ ਕੁੜੀ ਨੂੰ ਫੋਨ ਕੀਤਾ, ਕੁੜੀ ਨੇ ਫੋਨ ਬੰਦ ਕਰਤਾ, ਨੈੱਟ ਬੰਦ ਕਰਤਾ। ਉਹਦੇ ਪਿਓ ਨੂੰ ਫੋਨ ਕੀਤਾ, ਉਹਦੇ ਪਿਓ ਨੇ, ਮੈਂ ਰਾਤ ਨੂੰ ਗਿਆਰਾਂ ਵਜੇ ਤੱਕ ਉਹਨੂੰ ਫੋਨ ਕਰਦਾ ਰਿਹਾ, ਪਰ ਉਹਨੇ ਫੋਨ ਤੇ ਕੋਈ ਰਿਪਲਾਈ ਨਹੀਂ ਕੀਤਾ।